ਇਸ Youtuber ਨੇ ਆਪਣਾ 114 ਕਿਲੋ ਵਜ਼ਨ ਘਟਾ ਕੇ ਸਭ ਨੂੰ ਹੈਰਾਨ ਕਰ ਦਿੱਤਾ ਹੈ। ਇੱਕ ਬਹੁਤ ਵੱਡੇ Youtuber ਦੀ ਟਰਾਂਸਫਾਰਮੇਸ਼ਨ ਨੇ ਆਪਣੇ ਫੈਨਸ ਨੂੰ ਹਿਲਾ ਕੇ ਰੱਖ ਦਿੱਤਾ। ਅਕਸਰ ਉਸ ਵੱਲੋਂ ਆਪਣੇ ਚੈਨਲ ਤੇ ਕੁਝ ਨਾ ਕੁਝ ਖਾਂਦਿਆਂ ਦੀ ਵੀਡੀਓ ਪਾਈ ਜਾਂਦੀ ਹੈ, ਜਿਸ ਵਿੱਚ ਉਸ ਦਾ ਵਜ਼ਨ ਜ਼ਿਆਦਾ ਦਿਖਾਈ ਦਿੰਦਾ ਹੈ। ਅਸੀਂ ਗੱਲ ਕਰ ਰਹੇ ਹਾਂ ਨਿਕੋਲਸ ਪੈਰੀ ਦੀ। ਲੋਕ ਇਸ ਨੂੰ ਨਿਕੋਕਾਡੋ, ਆਵਾਕਾਡੋ ਦੇ ਨਾਮ ਨਾਲ ਵੀ ਜਾਣਦੇ ਨੇ। ਅਚਾਨਕ ਜਦੋਂ ਉਹ ਇੱਕ ਅਜਿਹੀ ਵੀਡੀਓ ਪਾਉਂਦਾ ਹੈ ਜਿਸ ਵਿੱਚ ਉਹ ਬਿਲਕੁਲ ਫਿੱਟ ਹੈ, ਉਸ ਦੇ ਫੈਨਸ ਹੱਕੇ ਬੱਕੇ ਰਹਿ ਜਾਂਦੇ ਨੇ। ਇਸ Youtuber ਨੇ ਆਪਣੇ ਚਾਹਣ ਵਾਲਿਆਂ ਨੂੰ ਇਸ ਦੀ ਭਿਣਕ ਤੱਕ ਨਹੀਂ ਲੱਗਣ ਦਿੱਤੀ। ਦਰਅਸਲ ਉਹ ਬੰਦਾ ਆਪਣੀਆਂ ਪੁਰਾਣੀਆਂ ਰਿਕਾਰਡਡ ਵੀਡੀਓਜ਼ ਪਾ ਰਿਹਾ ਸੀ, ਚੈਨਲ ਤੇ ਅਪਲੋਡ ਕਰਦਾ ਸੀ। ਇਸ ਵੀਡੀਓ ਦੇ ਅਪਲੋਡ ਕਰਨ ਤੋਂ ਬਾਅਦ ਅਚਾਨਕ ਸਨਸਨੀ ਮਚ ਜਾਂਦੀ ਹੈ, ਲੋਕ ਤਾਰੀਫਾਂ ਦੇ ਪੁੱਲ ਬੰਨ੍ਹ ਰਹੇ ਨੇ। ਇਸ ਤੋਂ ਬਾਅਦ ਇਹ ਸਵਾਲ ਜ਼ਰੂਰ ਉੱਠਦਾ ਹੈ ਕਿ ਸਾਡੀ ਜਿਹੜੀ ਸਰੀਰ ਦੀ ਚਰਬੀ ਹੁੰਦੀ ਹੈ, ਉਹ ਆਖਰ ਜਾਂਦੀ ਕਿੱਥੇ ਹੈ? ਸਾਡੇ ਸਰੀਰ ਤੋਂ ਬਾਹਰ ਨਿਕਲ ਕਿਵੇਂ ਜਾਂਦੀ ਹੈ? ਕਿਵੇਂ ਘਟਦਾ ਹੈ ਵਿਅਕਤੀ ਦਾ ਵਜ਼ਨ? ਇਹ ਬਹੁਤ ਸਵਾਲ ਨੇ ਜਿਹੜੇ ਕਿ ਇਹਨਾਂ ਸਵਾਲਾਂ ਦੇ ਜਵਾਬ ਅਸੀਂ ਤੁਹਾਨੂੰ ਅੱਜ ਦਵਾਂਗੇ। ਸਰੀਰ 'ਚ ਸਭ ਤੋਂ ਪਹਿਲਾਂ ਵਜ਼ਨ ਕਿਹਨਾਂ ਹਿੱਸਿਆਂ ਦੇ ਵਿੱਚੋਂ ਘਟਦਾ ਹੈ ਅਤੇ ਤੁਹਾਡਾ ਮੈਟਾਬੋਲਿਜ਼ਮ ਕਿਵੇਂ ਸਹੀ ਹੋਵੇਗਾ, ਆਓ ਤੁਹਾਨੂੰ ਦੱਸਦੇ ਹਾਂ। ਸਭ ਤੋਂ ਪਹਿਲਾਂ ਫੈਟ ਲਾਸ ਆਖਰ ਹੁੰਦਾ ਕਿਵੇਂ ਹੈ? ਫੈਟ ਲਾਸ ਕਰਨ ਦਾ ਸਭ ਤੋਂ ਵੱਡਾ ਤਰੀਕਾ ਹੈ ਕੈਲੋਰੀ ਜਾਂ ਐਨਰਜੀ ਡੈਫੀਸ਼ੀਏਟ ਪੈਦਾ ਕਰਨਾ, ਭਾਵ ਕੈਲੋਰੀਜ਼ ਘੱਟ ਖਾਓ ਅਤੇ ਜ਼ਿਆਦਾ ਤੋਂ ਜ਼ਿਆਦਾ ਕੈਲੋਰੀਜ਼ ਬਰਨ ਕਰੋ, ਭਾਵ ਜ਼ਿਆਦਾ ਤੋਂ ਜ਼ਿਆਦਾ ਆਪਣੇ ਸਰੀਰ ਦੇ ਵਿੱਚੋਂ ਕੈਲੋਰੀ ਦਾ ਨਿਕਾਸ ਕਰੋ। ਤਾਂ ਇਸ ਤੇ ਹੁਣ ਇਹ ਸਵਾਲ ਪੈਦਾ ਹੁੰਦਾ ਹੈ ਕਿ ਜਦੋਂ ਅਸੀਂ ਵਰਕਆਊਟ ਕਰਦੇ ਹਾਂ ਤਾਂ ਸਾਡਾ ਸਰੀਰ ਅਤੇ ਉਸਦੇ ਜ਼ਰੂਰੀ ਅੰਗ ਕੰਮ ਕਰਨੇ ਕੀ ਬੰਦ ਕਰ ਦਿੰਦੇ ਨੇ? ਇਹ ਬਿਲਕੁਲ ਨਹੀਂ ਹੈ। ਜਦੋਂ ਸਾਡੇ ਸਰੀਰ 'ਚੋਂ ਐਨਰਜੀ ਘੱਟ ਹੁੰਦੀ ਹੈ ਤਾਂ ਸਾਡੇ ਸਰੀਰ 'ਚੋਂ ਜਮ੍ਹਾਂ ਕੀਤੀ ਫੈਟ ਸਾਡੇ ਸਰੀਰ ਦਾ ਇਸਤੇਮਾਲ ਕਰ ਲੈਂਦਾ ਹੈ ਔਰ ਫਿਰ ਜਾ ਕੇ ਵਿਅਕਤੀ ਦਾ ਵਜ਼ਨ ਘਟਦਾ ਹੈ। ਇਸ ਤੋਂ ਬਾਅਦ ਅਜਿਹਾ ਅਕਸਰ ਦੇਖਣ ਨੂੰ ਮਿਲਦਾ ਹੈ ਕਿ ਸਾਡੇ ਜੋ ਕੱਪੜੇ ਟਾਈਟ ਹੁੰਦੇ ਨੇ, ਉਹ ਵਜ਼ਨ ਘੱਟ ਜਾਣ ਤੋਂ ਬਾਅਦ ਢਿੱਲੇ ਹੋ ਜਾਂਦੇ ਨੇ। ਜਦੋਂ ਸਾਡਾ ਸਰੀਰ ਜਮ੍ਹਾਂ ਕੀਤੀ ਗਈ ਫੈਟ ਨੂੰ ਐਨਰਜੀ ਦੇ ਤੌਰ ਤੇ ਇਸਤੇਮਾਲ 'ਚ ਲਿਆਉਂਦਾ ਹੈ ਤਾਂ ਇਹ ਦੋ ਹਿੱਸਿਆਂ 'ਚ ਵੰਡਿਆ ਜਾਂਦਾ ਹੈ। ਪਹਿਲਾ ਹੈ ਕਾਰਬਨ ਡਾਈਆਕਸਾਈਡ। ਸਾਡੇ ਸਰੀਰ ਦੀ ਚਰਬੀ ਦਾ ਹਿੱਸਾ 85% ਕਾਰਬਨ ਡਾਈਆਕਸਾਈਡ ਬਣ ਜਾਂਦਾ ਹੈ। ਉਹ ਸਾਡੇ ਸਰੀਰ 'ਚੋਂ ਹਵਾ ਦੇ ਰੂਪ 'ਚ ਬਾਹਰ ਆ ਜਾਂਦੀ ਹੈ। ਬਾਕੀ ਹਿੱਸਾ ਜੋ 15% ਹੈ, ਉਹ ਪਾਣੀ ਦੇ ਰੂਪ 'ਚ ਬਾਹਰ ਆਉਂਦਾ ਹੈ, ਜਿਵੇਂ ਕਿ ਪਿਸ਼ਾਬ ਅਤੇ ਪਸੀਨਾ। ਸਾਡੇ ਸਰੀਰ ਦੀ ਫੈਟ ਪਾਣੀ ਤੇ ਕਾਰਬਨ ਡਾਈਆਕਸਾਈਡ ਦੇ ਰੂਪ 'ਚ ਬਾਹਰ ਆ ਜਾਂਦੀ ਹੈ। ਲੋਕਾਂ ਦੇ ਮਨਾਂ 'ਚ ਹੁਣ ਇਹ ਵੀ ਸਵਾਲ ਉੱਠਦਾ ਹੈ ਕਿ ਸਰੀਰ 'ਚ ਸਭ ਤੋਂ ਪਹਿਲਾਂ ਕਿੰਨਾ ਹਿੱਸਿਆਂ 'ਚ ਵਜ਼ਨ ਘਟਦਾ ਹੈ? ਤਾਂ ਇਸ ਦਾ ਜਵਾਬ ਹੈ, ਸਾਡੇ ਸਰੀਰ 'ਚ ਕਿਸੇ ਇੱਕ ਹਿੱਸੇ ਦਾ ਵਜ਼ਨ ਨਹੀਂ ਘਟਦਾ। ਬਾਕੀ ਗੱਲ ਜੋ ਵਜ਼ਨ ਘਟਾਉਣ 'ਚ ਦੇਖੀ ਜਾਂਦੀ ਹੈ, ਉਹ ਹੈ ਹਾਰਮੋਨਸ, ਜੈਨੇਟਿਕ ਅਤੇ ਸਰੀਰਕ ਬਣਾਵਟ। ਆਮ ਤੌਰ ਤੇ ਪੁਰਸ਼ਾਂ 'ਚ ਵਜ਼ਨ ਘਟਾਉਣ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਜੋ ਨਜ਼ਰ ਆ ਰਿਹਾ ਫੈਟ ਹੁੰਦਾ ਹੈ, ਉਹ ਸਭ ਤੋਂ ਪਹਿਲਾਂ ਪੱਟਾਂ ਅਤੇ ਕਮਰ ਦੇ ਕੁਝ ਨੀਚਲੇ ਹਿੱਸਿਆਂ ਦੇ ਵਿੱਚ ਘਟਦਾ ਹੈ। ਮਹਿਲਾਵਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਪੱਟਾਂ ਅਤੇ ਕਮਰ ਦੇ ਵਿੱਚੋਂ ਵਜ਼ਨ ਘਟਦਾ ਹੋਇਆ ਨਜ਼ਰ ਆਉਂਦਾ ਹੈ। ਪਰ ਇਹ ਸਭ ਦੇ ਨਾਲ ਅਜਿਹਾ ਹੋਵੇ, ਇਹ ਪੱਕੇ ਤੌਰ ਤੇ ਨਹੀਂ ਕਿਹਾ ਜਾ ਸਕਦਾ। ਹਰ ਵਿਅਕਤੀ ਦਾ ਵਜ਼ਨ ਦਾ ਘੱਟ ਹੋਣਾ ਅਲੱਗ-ਅਲੱਗ ਤਰੀਕੇ ਦੇ ਨਾਲ ਹੋ ਸਕਦਾ ਹੈ, ਚਾਹੇ ਉਹ ਫੈਟ ਲੋਸ ਦੀ ਗੱਲ ਕੀਤੀ ਜਾਵੇ ਜਾਂ weight loss ਦੀ। ਹੁਣ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਆਪਣਾ ਮੈਟਾਬੋਲਿਜ਼ਮ ਤੁਸੀਂ ਸਹੀ ਕਿਵੇਂ ਰੱਖ ਸਕਦੇ ਹੋ। ਹੁਣ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਤੁਹਾਡਾ ਮੈਟਾਬੋਲਿਜ਼ਮ ਸਹੀ ਕਿਵੇਂ ਹੋ ਸਕਦਾ ਹੈ ਜਾਂ ਇਸ ਲਈ ਤੁਹਾਨੂੰ ਕੀ ਕਰਨਾ ਚਾਹੀਦਾ ਹੈ। ਸਭ ਤੋਂ ਪਹਿਲਾਂ ਹੈਲਦੀ ਡਾਈਟ ਲਵੋ, ਭਾਵ ਜਿੰਨੀ ਸਰੀਰ ਦੀ ਲੋੜ ਹੋਵੇ ਓਨਾ ਖਾਓ। ਇਸ ਦਾ ਸਹੀ ਅਰਥ ਹੈ ਕਿ ਜਿਨ੍ਹਾਂ ਖਾਣ ਵਾਲੀਆਂ ਚੀਜ਼ਾਂ 'ਚ ਕੈਲਰੀ ਦੀ ਮਾਤਰਾ ਜ਼ਿਆਦਾ ਹੁੰਦੀ ਹੈ, ਉਹਨਾਂ ਭੋਜਨ ਤੋਂ ਪਰਹੇਜ਼ ਕਰੋ। ਖਾਣ ਵਾਲੇ ਭਰਪੂਰ ਭੋਜਨ ਦੇ ਵਿੱਚ ਪ੍ਰੋਟੀਨ ਦੀ ਮਾਤਰਾ, ਫਾਈਬਰ, ਫਲ ਤੇ ਸਬਜ਼ੀਆਂ ਦਾ ਹੋਣਾ ਬਹੁਤ ਜ਼ਰੂਰੀ ਹੈ। ਇਸ ਤੋਂ ਇਲਾਵਾ ਸਾਨੂੰ ਕਾਰਡੀਓ ਐਕਸਰਸਾਈਜ਼ ਕਰਨੀ ਚਾਹੀਦੀ ਹੈ। ਰੋਜ਼ ਸਾਨੂੰ 7 ਤੋਂ 8 ਘੰਟੇ ਨੀਂਦ ਲੈਣੀ ਚਾਹੀਦੀ ਹੈ। ਸਾਡੀ ਰਿਕਵਰੀ 'ਚ ਨੀਂਦ ਬਹੁਤ ਮਦਦ ਕਰਦਾ ਹੈ। ਜ਼ਿਆਦਾ ਤਰਲ ਪਦਾਰਥ ਦਾ ਸੇਵਨ ਕਰੋ। ਪਾਣੀ, ਜੂਸ, ਦੁੱਧ, ਹੋਰ ਕਈ ਚੀਜ਼ਾਂ ਦਾ ਸੇਵਨ ਕਰਕੇ ਤੁਸੀਂ ਆਪਣੀ ਭੁੱਖ ਮਿਟਾ ਸਕਦੇ ਹੋ, ਜੋ ਸਾਡੀ ਸਰੀਰ ਦੀ ਚਰਬੀ ਨੂੰ ਘਟਾਉਣ 'ਚ ਮਦਦ ਕਰਦਾ ਹੈ। ਇਸ ਦੇ ਨਾਲ ਸਾਨੂੰ ਸਟ੍ਰੈਸ ਭਾਵ ਕਿ ਤਣਾਅ ਬਿਲਕੁਲ ਨਹੀਂ ਲੈਣਾ ਚਾਹੀਦਾ। ਤਣਾਅ ਨੂੰ ਖਤਮ ਕਰਨ ਦੇ ਲਈ ਸਾਨੂੰ ਕੋਈ ਨਾ ਕੋਈ ਐਕਟੀਵਿਟੀ ਜ਼ਰੂਰ ਕਰਦੇ ਰਹਿਣੀ ਚਾਹੀਦੀ ਹੈ, ਜਿਵੇਂ ਕਿ ਐਕਸਰਸਾਈਜ਼, ਯੋਗਾ, ਮੈਡੀਟੇਸ਼ਨ ਜਾਂ ਕੋਈ ਹੋਰ ਮਨੋਰੰਜਨ ਦੇ ਸਾਧਨਾਂ ਦੇ ਨਾਲ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਆਪਣੇ ਆਪ ਨੂੰ ਰੁਝੇਵਿਆਂ 'ਚ ਲਗਾ ਕੇ ਆਪਣਾ ਤਣਾਅ ਘੱਟ ਕਰ ਸਕਦੇ ਹੋ, ਜੋ ਕਿ ਤੁਹਾਡੇ ਸਰੀਰ ਦੇ ਲਈ ਬਹੁਤ ਫਾਇਦੇਮੰਦ ਹੁੰਦਾ ਹੈ ਅਤੇ ਤੁਹਾਡੇ weight loss ਦੇ ਵਿੱਚ ਵੀ ਕਾਰਗਰ ਸਿੱਧ ਹੁੰਦਾ ਹੈ।